ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਲੱਖੇ ਸਿਧਾਣੇ ਦੀ ਕੱਲੀ ਕੱਲੀ ਗੱਲ ਸੁਣਿਓ, ਸਹੀ ਗੱਲ ਆ। ਆਪਣਾ ਬੰਦਾ ਵੀ MP ਆ ਨਾ, ਆਪਣੇ ਬੰਦੇ ਨੂੰ ਬਾਹਰ ਨਹੀਂ ਕੱਢਿਆ। ਅਰਸ਼ਦ ਦੇਖ ਲਓ, ਉਹ ਵੀ ਆਇਆ ਬਾਹਰ, ਬੋਲਿਆ ਵੀ ਆ ਉਹ। ਪਰ ਬਾਈ ਇਹ ਗੱਲਾਂ ਸੱਚੀਆਂ, ਆਪਾਂ ਨੂੰ ਦੋਗਲੇ ਬੰਦੇ ਹੀ ਮਾਰਦੇ ਆ, ਆਪਣੇ ਹੀ ਬੰਦਿਆਂ ਨੇ ਮਰਵਾਏ ਆ, ਜਦ ਵੀ ਮਰਵਾਏ ਆ। ਜੇ ਗੱਲ ਨਾਲ ਸਹਿਮਤ ਆ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਦੇਖੋ ਪੂਰੀ ਵੀਡੀਓ।
ਉਹਨੂੰ ਰਾਸ਼ਦ ਨੂੰ ਆਪਣਾ ਛੁੱਟੀ ਮਿਲ ਗਈ।
ਹਾਂ।
ਦੋ ਪਤਾ ਨਹੀਂ 3 ਦਿਨ ਦੀ ਕੋਈ ਛੁੱਟੀ ਮਿਲੀ ਆ। ਉਹ ਬੋਲਿਆ ਵੀ ਹੈ।
ਬਿਲਕੁਲ।
ਪਾਰਲੀਮੈਂਟ 'ਚ ਬੋਲਿਆ ਵੀ ਹੈ। ਸਾਡੇ ਵਾਲੇ ਬੰਦਿਆਂ ਨੂੰ
ਮਨਜ਼ੂਰ ਨਹੀਂ।
ਸਾਡਾ ਬੰਦਾ ਵੀ ਤਾਂ MP ਹੈ।
ਹਾਂ।
ਹੈਨਾ? ਉਹਦੇ ਵੀ ਉਹੀ ਧਾਰਾ, ਸਾਡੇ ਵਾਲੇ ਬੰਦੇ ਤੇ ਵੀ ਉਹੀ ਧਾਰਾ।
ਬਿਲਕੁਲ।
ਇਹੀ ਤਾਂ ਰੌਲਾ ਹੈ। ਆਪਾਂ ਇਸ ਗੱਲ ਕਰਕੇ ਤਾਂ ਕਹਿ ਰਹੇ ਹਾਂ ਵੀ ਇੱਥੇ ਜਿਹੜੇ ਸਾਡੇ ਲਈ ਜਾਂ ਘੱਟ ਗਿਣਤੀਆਂ ਲਈ ਭਰਾਵੋ ਕਾਨੂੰਨ ਹੋਰ ਹੈ, ਬਹੁ ਗਿਣਤੀਆਂ ਲਈ ਕਾਨੂੰਨ ਇੱਥੇ ਹੋਰ ਹੈ। ਇੱਥੇ ਕੋਈ ਸੁਣਵਾਈ ਨਹੀਂ। ਸਭ ਤੋਂ ਵੱਡੀ ਗੱਲ ਜਗਮੀਤ, ਮੈਂ ਤੁਹਾਨੂੰ ਦੱਸ ਦਿੰਦਾ, ਅਸੀਂ ਮਾਰ ਜਿਹੜੀ ਖਾ ਰਹੇ ਹਾਂ ਇਸ ਵੇਲੇ, ਪੰਥ ਪੰਜਾਬ ਜਿਹੜੀ ਮਾਰ ਖਾ ਰਿਹਾ, ਅਸੀਂ ਦੋਗਲਿਆਂ ਕਰਕੇ, ਗਦਾਰਾਂ ਕਰਕੇ, ਬੇਈਮਾਨਾਂ ਕਰਕੇ, ਇਹਨਾਂ ਲੋਕਾਂ ਕਰਕੇ ਅਸੀਂ ਸਾਰੀ ਮਾਰ ਖਾ ਰਹੇ ਹਾਂ।